Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੰਮ੍ਰਿਤਪਾਲ ਸਿੰਘ ਨੂੰ ਬਜਟ ਸੈਸ਼ਨ 'ਚ ਸ਼ਾਮਿਲ ਹੋਣ ਦੀ ਮਿਲੇਗੀ ਇਜਾਜ਼ਤ, ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਫੈਸਲਾ ਲੈਣ ਦੇ ਦਿੱਤੇ ਹੁਕਮ। ਨਾਭਾ ਜੇਲ੍ਹ 'ਚ ਬੰਦ ਬਿਕਰਮ ਮਜੀਠੀਆ ਦੀ ਸੁਰੱਖਿਆ ਨੂੰ ਲੈ ਕੇ ਫਿਰ ਉੱਠੇ ਸਵਾਲ, ਅਕਾਲੀ ਦਲ ਦੇ ਬੁਲਾਰੇ ਤੇ ਐਡਵੋਕੇਟ ਅਮਰਦੀਪ ਸਿੰਘ ਨੇ ਜੇਲ੍ਹ ਪ੍ਰਸ਼ਾਸਨ ਤੇ ਲਗਾਏ ਇਲਜ਼ਾਮ। ਬਜਟ ਸੈਸ਼ਨ ਤੋਂ ਇੱਕ ਦਿਨ ਪਹਿਲਾਂ ਸਤਾਈ ਨੂੰ ਹੋਵੇਗੀ ਸਰਬ ਪਾਰਟੀ ਮੀਟਿੰਗ, ਇੱਕ ਫਰਵਰੀ ਨੂੰ ਪੇਸ਼ ਕੀਤਾ ਜਾਵੇਗਾ ਬਜਟ। ਸਾਬਕਾ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਆਪਣੀ ਇਮਾਨਦਾਰੀ ਦਾ ਦਿੱਤਾ ਸਬੂਤ, ਭਾਵੁਕ ਹੋ ਕੇ ਕਹੀਆਂ ਵੱਡੀ ਗੱਲਾਂ। ਸਰਕਾਰੀ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਲਈ ਵੱਡੀ ਖੁਸ਼ਖਬਰੀ, ਅੱਠਵੇਂ ਤਨਖਾਹ ਕਮਿਸ਼ਨ ਤੋਂ ਪਹਿਲਾਂ ਵਧੀ ਤਨਖਾਹ। ਪ੍ਰਗਟ ਸਿੰਘ ਨੇ ਪੰਜਾਬ ਸਰਕਾਰ ਤੇ ਸਾਧਿਆ ਨਿਸ਼ਾਨਾ, ਆਮ ਆਦਮੀ ਪਾਰਟੀ ਨੂੰ ਦੱਸਿਆ ਭਾਜਪਾ ਦੀ ਬੀ ਟੀਮ। ਪੰਜਾਬ ਵਿੱਚ ਮੀਂਹ ਕਰਕੇ ਬਦਲਿਆ ਮੌਸਮ ਦਾ ਮਿਜਾਜ਼, ਅੱਜ ਫਿਰ ਰੁਕ-ਰੁਕ ਕੇ ਪਵੇਗਾ ਮੀਂਹ। ਪੰਜਾਬ ਪੁਲਿਸ ਵਿਭਾਗ ਵਿੱਚ ਵੱਡਾ ਫੇਰਬਦਲ, ਇਨ੍ਹਾਂ ਚਾਰ ਅਫਸਰਾਂ ਦੇ ਕੀਤੇ ਗਏ ਤਬਾਦਲੇ। ਹਾਈ ਕੋਰਟ ਨੇ ਸੁਪਰੀਮ ਕੋਰਟ ਦੇ ਫੈਸਲੇ ਦਾ ਦਿੱਤਾ ਹਵਾਲਾ, ਪੰਜਾਬ ਸਰਕਾਰ ਨੂੰ ਜਾਰੀ ਕੀਤਾ ਨੋਟਿਸ। ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਵੱਲੋਂ ਬਜਟ ਸੈਸ਼ਨ ਵਿੱਚ ਹਿੱਸਾ ਲੈਣ ਲਈ ਦਾਇਰ ਕੀਤੀ ਗਈ ਪਟੀਸ਼ਨ ਦਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਿਪਟਾਰਾ ਕਰ ਦਿੱਤਾ ਹੈ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਵੱਡੇ ਹੁਕਮ ਦਿੰਦਿਆਂ ਕਿਹਾ ਕਿ ਇਸ ਮਾਮਲੇ ਨੂੰ ਦੇਖ ਰਹੀ ਸਬੰਧਤ ਸਰਕਾਰੀ ਅਥਾਰਟੀ ਸੱਤ ਦਿਨਾਂ ਦੇ ਅੰਦਰ ਅੰਮ੍ਰਿਤਪਾਲ ਸਿੰਘ ਦੀ ਮੰਗ ਤੇ ਗੌਰ ਕਰੇ ਅਤੇ ਇਸ ਸਬੰਧ ਵਿੱਚ ਕੋਈ ਫੈਸਲਾ ਲਵੇ। ਅਦਾਲਤ ਨੇ ਇਹ ਹੁਕਮ ਜਾਰੀ ਕਰਦਿਆਂ ਨਾਲ ਹੀ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ। ਕੋਰਟ ਵੱਲੋਂ ਕਿਹਾ ਗਿਆ ਹੈ ਕਿ ਸਰਕਾਰ ਇਸ ਮਾਮਲੇ 'ਚ ਕਾਨੂੰਨ ਦੇ ਦਾਇਰੇ ਵਿੱਚ ਰਹਿੰਦਿਆਂ ਉਚਿਤ ਫੈਸਲਾ ਲਵੇ। ਜ਼ਿਕਰਯੋਗ ਹੈ ਕਿ ਬਜਟ ਸੈਸ਼ਨ ਦਾ ਪਹਿਲਾ ਚਰਨ ਅਠਾਈ ਜਨਵਰੀ ਤੋਂ ਦੋ ਫਰਵਰੀ ਤੱਕ ਚੱਲੇਗਾ। ਅੰਮ੍ਰਿਤਪਾਲ ਸਿੰਘ ਵੱਲੋਂ ਇਸ ਸੈਸ਼ਨ ਵਿੱਚ ਹਾਜ਼ਰੀ ਦੀ ਇਜਾਜ਼ਤ ਮੰਗੀ ਗਈ ਸੀ, ਜਿਸ ਨੂੰ ਲੈ ਕੇ ਹਾਈ ਕੋਰਟ 'ਚ ਯਾਚਿਕਾ ਦਾਇਰ ਕੀਤੀ ਗਈ ਸੀ। ਦੱਸਣਯੋਗ ਹੈ ਕਿ ਅੰਮ੍ਰਿਤਪਾਲ ਸਿੰਘ ਪਿਛਲੇ ਲੰਬੇ ਸਮੇਂ ਤੋਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹਨ। ਅੰਮ੍ਰਿਤਪਾਲ ਸਿੰਘ ਨੇ ਪਹਿਲਾਂ ਵੀ ਬੀਤੀ ਇੱਕੀ ਨਵੰਬਰ ਨੂੰ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਸੀ ਕਿ ਉਹਨਾਂ ਨੂੰ ਇੱਕ ਤੋਂ ਉੱਨੀ ਦਸੰਬਰ ਤੱਕ ਚੱਲਣ ਵਾਲੇ ਸੰਸਦ ਦੇ ਸਰਦ ਰੁੱਤ ਸੈਸ਼ਨ 'ਚ ਸ਼ਾਮਿਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ, ਜਿਸ ਤੋਂ ਬਾਅਦ ਅਦਾਲਤ ਨੇ ਸੂਬੇ ਦੇ ਗ੍ਰਹਿ ਸਕੱਤਰ, ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਹਫ਼ਤੇ ਅੰਦਰ ਫੈਸਲਾ ਲੈਣ ਦੇ ਨਿਰਦੇਸ਼ ਦਿੱਤੇ ਸਨ। ਨਾਭਾ ਜੇਲ੍ਹ 'ਚ ਬੰਦ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਦੀ ਸੁਰੱਖਿਆ ਨੂੰ ਲੈ ਕੇ ਇੱਕ ਵਾਰ ਫਿਰ ਗੰਭੀਰ ਸਵਾਲ ਖੜ੍ਹੇ ਹੋਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਤੇ ਐਡਵੋਕੇਟ ਅਮਰਦੀਪ ਸਿੰਘ ਧਰਨੀ ਨੇ ਫਤਿਹਗੜ੍ਹ ਸਾਹਿਬ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਸਰਕਾਰ ਅਤੇ ਜੇਲ੍ਹ ਪ੍ਰਸ਼ਾਸਨ ਤੇ ਲਾਪਰਵਾਹੀ ਦੇ ਦੋਸ਼ ਲਗਾਏ ਹਨ। ਐਡਵੋਕੇਟ ਧਰਨੀ ਨੇ ਦੱਸਿਆ ਕਿ ਪੰਜ ਜਨਵਰੀ ਨੂੰ ਜਦੋਂ ਫਤਿਹਗੜ੍ਹ ਸਾਹਿਬ ਦੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਨੇ ਨਾਭਾ ਜੇਲ੍ਹ ਦਾ ਦੌਰਾ ਕੀਤਾ ਸੀ, ਤਾਂ ਉਸ ਸਮੇਂ ਬਿਕਰਮ ਮਜੀਠੀਆ ਨੇ ਮਾਣਯੋਗ ਜੱਜ ਅੱਗੇ ਆਪਣੀ ਸੁਰੱਖਿਆ ਨੂੰ ਲੈ ਕੇ ਵੱਡੀਆਂ ਚਿੰਤਾਵਾਂ ਪ੍ਰਗਟ ਕੀਤੀਆਂ ਸਨ। ਮਜੀਠੀਆ ਨੇ ਅਦਾਲਤ ਨੂੰ ਜਾਣੂ ਕਰਵਾਇਆ ਸੀ ਕਿ ਉਹਨਾਂ ਦੀ ਬੈਰਕ 'ਚ ਗੰਭੀਰ ਅਪਰਾਧੀਆਂ ਨੂੰ ਰੱਖਿਆ ਜਾ ਰਿਹਾ ਹੈ, ਜਿਸ ਕਾਰਨ ਉਨ੍ਹਾਂ ਦੀ ਜਾਨ ਨੂੰ ਖ਼ਤਰਾ ਹੋ ਸਕਦਾ ਹੈ। ਅਕਾਲੀ ਦਲ ਦੇ ਆਗੂ ਨੇ ਦੋਸ਼ ਲਾਇਆ ਸੀ ਕਿ ਜੱਜ ਦੇ ਦੌਰੇ ਅਤੇ ਬਿਕਰਮ ਮਜੀਠੀਆ ਵੱਲੋਂ ਸੁਰੱਖਿਆ ਚਿੰਤਾਵਾਂ ਜਤਾਉਣ ਦੇ ਕਈ ਦਿਨ ਬੀਤ ਜਾਣ ਦੇ ਬਾਵਜੂਦ ਵੀ ਜੇਲ੍ਹ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ ਨਾ ਤਾਂ ਬੈਰਕ ਵਿੱਚ ਸੁਰੱਖਿਆ ਕੈਮਰੇ ਲਗਾਏ ਗਏ ਹਨ ਅਤੇ ਨਾ ਹੀ ਸੁਰੱਖਿਆ ਦੇ ਹੋਰ ਪੁਖਤਾ ਪ੍ਰਬੰਧ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਜੇਕਰ ਜੇਲ੍ਹ ਵਿੱਚ ਬਿਕਰਮ ਮਜੀਠੀਆ ਨਾਲ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਇਸ ਲਈ ਪੰਜਾਬ ਸਰਕਾਰ ਅਤੇ ਜੇਲ੍ਹ ਪ੍ਰਸ਼ਾਸਨ ਪੂਰੀ ਤਰ੍ਹਾਂ ਜ਼ਿੰਮੇਵਾਰ ਹੋਵੇਗਾ। ਸੰਸਦ ਦੇ ਆਉਣ ਵਾਲੇ ਬਜਟ ਸੈਸ਼ਨ ਦੀ ਸ਼ੁਰੂਆਤ ਤੋਂ ਇੱਕ ਦਿਨ ਪਹਿਲਾਂ ਸਤਾਈ ਜਨਵਰੀ ਨੂੰ ਇੱਕ ਸਰਬ ਪਾਰਟੀ ਮੀਟਿੰਗ ਹੋਵੇਗੀ, ਜਿਸ ਵਿੱਚ ਦੋਵਾਂ ਸਦਨਾਂ ਦੇ ਵਿਧਾਨਕ ਕੰਮ ਅਤੇ ਕੁਝ ਹੋਰ ਮਾਮਲਿਆਂ 'ਤੇ ਚਰਚਾ ਕੀਤੀ ਜਾਵੇਗੀ। ਸੂਤਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਸੰਸਦ ਦਾ ਬਜਟ ਸੈਸ਼ਨ ਅਠਾਈ ਜਨਵਰੀ ਨੂੰ ਸ਼ੁਰੂ ਹੋਵੇਗਾ ਅਤੇ ਕੇਂਦਰੀ ਬਜਟ ਇੱਕ ਫਰਵਰੀ ਨੂੰ ਪੇਸ਼ ਕੀਤਾ ਜਾਵੇਗਾ। ਮੋਹਾਲੀ ਜ਼ਿਲ੍ਹੇ ਦੇ ਖਰੜ ਤੋਂ ਆਮ ਆਦਮੀ ਪਾਰਟੀ ਦੀ ਸਾਬਕਾ ਮੰਤਰੀ ਅਤੇ ਆਪ ਦੀ ਵਿਧਾਇਕ ਅਨਮੋਲ ਗਗਨ ਮਾਨ ਨੇ ਇੱਕ ਵਾਰ ਫਿਰ ਆਪਣੀ ਇਮਾਨਦਾਰੀ ਦਾ ਸਬੂਤ ਦਿੱਤਾ ਹੈ। ਉਹ ਖਰੜ ਵਿੱਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਵਰਚੁਅਲ ਲਾਂਚ ਮੌਕੇ ਪਾਰਟੀ ਵਰਕਰਾਂ ਨਾਲ ਸ਼ਾਮਿਲ ਹੋਏ ਸਨ। ਇਸ ਮੌਕੇ ਉਹਨਾਂ ਨੇ ਭਾਵੁਕ ਹੁੰਦਿਆਂ ਐਲਾਨ ਕੀਤਾ ਕਿ ਮੈਂ ਕਦੇ ਵੀ ਕਿਸੇ ਸਰਪੰਚ, ਬੀਡੀਪੀਓ ਜਾਂ ਡੀਸੀ ਤੋਂ ਭ੍ਰਿਸ਼ਟਾਚਾਰ ਦਾ ਇੱਕ ਪੈਸਾ ਵੀ ਨਹੀਂ ਮੰਗਿਆ। ਸਾਡਾ ਇੱਕੋ ਇੱਕ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਪਿੰਡ 'ਚ ਚੰਗੀਆਂ ਸਹੂਲਤਾਂ ਹੋਣ, ਪਿੰਡ ਖੁਸ਼ਹਾਲ ਹੋਵੇ ਅਤੇ ਪਿੰਡ 'ਚ ਇੱਕ ਵਧੀਆ ਸਿਸਟਮ ਹੋਵੇ। ਅਸੀਂ ਉਸੇ ਦ੍ਰਿਸ਼ਟੀਕੋਣ 'ਤੇ ਕੰਮ ਕਰ ਰਹੇ ਹਾਂ ਜਿਸ ਨੂੰ ਲੋਕ ਸਾਨੂੰ ਵਿਧਾਇਕ ਚੁਣਦੇ ਸਨ। ਹਾਲ ਹੀ 'ਚ ਮੈਂ ਖਰੜ ਕਮੇਟੀ ਨੂੰ ਬਦਲ ਦਿੱਤਾ ਹੈ ਅਤੇ ਖਰੜ ਵਿੱਚ ਇੱਕ ਆਮ ਆਦਮੀ ਪਾਰਟੀ ਦਾ ਮੁਖੀ ਨਿਯੁਕਤ ਕੀਤਾ ਹੈ। ਵਿਧਾਇਕ ਨੇ ਕਿਹਾ ਕਿ ਹਰ ਜਗ੍ਹਾ ਵਿਕਾਸ ਦਾ ਕੰਮ ਚੱਲ ਰਿਹਾ ਹੈ। ਅਸੀਂ ਇੱਥੇ ਵਿਹਲੇ ਬੈਠਣ ਲਈ ਨਹੀਂ ਆਏ ਹਾਂ। ਅਸੀਂ ਸਿਸਟਮ ਵਿੱਚ ਸਮਾ ਜਾਣ ਲਈ ਨਹੀਂ ਆਏ ਹਾਂ, ਸਗੋਂ ਇਸ ਨੂੰ ਬਦਲਣ ਲਈ ਆਏ ਹਾਂ। ਬੇਸ਼ੱਕ ਇਸ ਵਿੱਚ ਸਮਾਂ ਲੱਗੇਗਾ। ਜਿਸ ਦਿਨ ਪੂਰੇ ਦੇਸ਼ ਦਾ ਸਿਸਟਮ ਬਦਲੇਗਾ, ਪੰਜਾਬ ਸਭ ਤੋਂ ਅੱਗੇ ਹੋਵੇਗਾ। ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ 'ਤੇ ਬੁਰੀ ਨਜ਼ਰ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਢੁਕਵਾਂ ਜਵਾਬ ਦੇਵਾਂਗੇ। ਅਸੀਂ ਪੁਰਾਣੇ ਭ੍ਰਿਸ਼ਟ ਸਿਸਟਮ ਨੂੰ ਸੁਧਾਰਨ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਰਾਜਨੀਤੀ ਨੂੰ ਸਮਝਣ ਲਈ ਇਸ ਗੜਬੜੀ ਵਿੱਚੋਂ ਲੰਘਣਾ ਪਵੇਗਾ। ਇਹ ਰਾਜਨੀਤਿਕ ਸਥਿਤੀ ਕੰਡਿਆਂ ਨਾਲ ਭਰੀ ਹੋਈ ਹੈ। ਕੇਂਦਰ ਸਰਕਾਰ ਨਾਲ ਜੁੜੇ ਲਗਭਗ ਨੱਬੇ ਹਜ਼ਾਰ ਸਰਕਾਰੀ ਕਰਮਚਾਰੀਆਂ ਤੇ ਪੈਨਸ਼ਨਰਾਂ ਲਈ ਵੱਡੀ ਖੁਸ਼ਖਬਰੀ ਹੈ। ਸਰਕਾਰ ਨੇ ਉਹਨਾਂ ਦੀਆਂ ਤਨਖਾਹਾਂ ਅਤੇ ਪੈਨਸ਼ਨਾਂ 'ਚ ਬਦਲਾਅ ਨੂੰ ਮਨਜ਼ੂਰੀ ਦਿੱਤੀ ਹੈ। ਵਿੱਤ ਮੰਤਰਾਲੇ ਨੇ ਐਲਾਨ ਕੀਤਾ ਹੈ ਕਿ ਇਸ ਸੋਧ 'ਤੇ ਅੱਠ ਹਜ਼ਾਰ ਕਰੋੜ ਤੋਂ ਵੀ ਵੱਧ ਦਾ ਖਰਚ ਆਵੇਗਾ। ਇਸ ਬਦਲਾਅ ਨਾਲ ਜਨਤਕ ਖੇਤਰ ਦੀਆਂ ਬੀਮਾ ਕੰਪਨੀਆਂ ਅੱਠ ਹਜ਼ਾਰ ਕਰੋੜ ਤੋਂ ਵੀ ਵੱਧ ਦਾ ਖਰਚ ਆਵੇਗਾ। ਵਿੱਤ ਮੰਤਰਾਲੇ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਜਨਤਕ ਖੇਤਰਾਂ ਦੀਆਂ ਜਨਰਲ ਬੀਮਾ ਕੰਪਨੀਆਂ ਅਤੇ National Bank for Agriculture and Rural Development ਦੇ ਕਰਮਚਾਰੀਆਂ ਲਈ ਤਨਖਾਹ ਸੋਧਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਭਾਰਤੀ ਰਿਜ਼ਰਵ ਬੈਂਕ ਅਤੇ ਨਾਬਾਰਡ ਦੇ ਸੇਵਾਮੁਕਤ ਕਰਮਚਾਰੀਆਂ ਲਈ ਪੈਨਸ਼ਨ ਸੋਧਾਂ ਨੂੰ ਵੀ ਮਨਜ਼ੂਰੀ ਦਿੱਤੀ ਗਈ ਹੈ। ਇਹ ਬਦਲਾਅ ਇੱਕ ਅਗਸਤ ਦੋ ਹਜ਼ਾਰ ਬਾਈ ਤੋਂ ਲਾਗੂ ਹੋ ਜਾਵੇਗਾ ਅਤੇ ਸਭ ਤੋਂ ਜ਼ਿਆਦਾ ਖਰਚ ਤਨਖਾਹ ਸੰਸ਼ੋਧਨ ਵਿੱਚ ਆਵੇਗਾ। ਵਿੱਤ ਮੰਤਰਾਲੇ ਨੇ ਕਿਹਾ ਕਿ ਇਸ ਤਨਖਾਹ ਸੋਧ ਤੋਂ ਕੁੱਲ ਛਿਆਲੀ ਹਜ਼ਾਰ ਤਿੰਨ ਸੌ ਬਾਈ ਕਰਮਚਾਰੀ, ਤੇਈ ਹਜ਼ਾਰ ਪੰਜ ਸੌ ਸੱਤਰ ਪੈਨਸ਼ਨਰ ਅਤੇ ਤੇਈ ਹਜ਼ਾਰ ਦੋ ਸੌ ਸੱਠ ਪਰਿਵਾਰਿਕ ਪੈਨਸ਼ਨਰ ਲਾਭ ਪ੍ਰਾਪਤ ਕਰਨਗੇ। ਇਸ ਦਾ ਮਤਲਬ ਹੈ ਕਿ ਲਗਭਗ ਤਰਾਨਵੇਂ ਹਜ਼ਾਰ ਲੋਕਾਂ ਨੂੰ ਇਸ ਬਦਲਾਅ ਦਾ ਸਿੱਧੇ ਤੌਰ 'ਤੇ ਲਾਭ ਹੋਵੇਗਾ। ਪੰਜਾਬ ਦੇ ਸਾਬਕਾ ਮੰਤਰੀ ਅਤੇ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਆਮ ਆਦਮੀ ਪਾਰਟੀ ਸਰਕਾਰ 'ਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਐਕਸ 'ਤੇ ਪੋਸਟ ਕਰਦਿਆਂ ਲਿਖਿਆ ਹੈ ਕਿ ਆਪ ਭਾਜਪਾ ਦਾ ਵਿਰੋਧ ਕਰਨ ਦਾ ਦਿਖਾਵਾ ਕਰਦੀ ਹੈ, ਪਰ ਅਸਲ ਵਿੱਚ ਇਸ ਦੀ ਬੀ ਟੀਮ ਵਜੋਂ ਕੰਮ ਕਰਦੀ ਹੈ। ਹਰ ਏਜੰਡੇ ਅਤੇ ਹਰ ਪੰਜਾਬ ਵਿਰੋਧੀ ਕਾਨੂੰਨ ਦਾ ਸਮਰਥਨ ਕਰਦੀ ਹੈ। ਮਨਰੇਗਾ ਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਨੂੰ ਖਤਮ ਕਰਨ ਤੋਂ ਬਾਅਦ ਲਿਆਂਦੇ ਗਏ ਵੀ ਬੀ ਜੀ ਰਾਮ ਜੀ ਕਾਨੂੰਨ ਨੂੰ ਉਤਸ਼ਾਹਿਤ ਕਰਨ ਤੋਂ ਲੈ ਕੇ ਮਨਰੇਗਾ ਨੂੰ ਖਤਮ ਕਰਨ ਤੇ ਅਮਿਤ ਸ਼ਾਹ ਦੇ ਸਾਹਮਣੇ ਮੁੱਖ ਮੰਤਰੀ ਦੀ ਚੁੱਪੀ ਤੱਕ ਸੰਦੇਸ਼ ਸਪਸ਼ਟ ਹੈ। ਇਹ ਕਾਨੂੰਨ ਸਭ ਤੋਂ ਗਰੀਬਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ ਅਤੇ ਰਾਜਾਂ ਦੇ ਵਿੱਤ ਨੂੰ ਕਮਜ਼ੋਰ ਕਰਦਾ ਹੈ। ਬਿਜਲੀ ਸੋਧ ਬਿੱਲ ਤੋਂ ਲੈ ਕੇ ਉੱਚ ਸਿੱਖਿਆ ਦੇ ਕੇਂਦਰੀਕਰਨ ਤੱਕ ਆਮ ਆਦਮੀ ਪਾਰਟੀ ਭਾਜਪਾ ਦੇ ਕੇਂਦਰੀਕਰਨ ਦੇ ਏਜੰਡੇ ਨੂੰ ਸਮਰੱਥ ਬਣਾ ਰਹੀ ਹੈ ਤੇ ਪੰਜਾਬ ਇਸ ਦੀ ਕੀਮਤ ਚੁਕਾ ਰਿਹਾ ਹੈ। ਪੰਜਾਬ ਤੇ ਚੰਡੀਗੜ੍ਹ 'ਚ ਮੀਂਹ ਨਾਲ ਮੌਸਮ ਬਦਲ ਗਿਆ ਹੈ। ਬੀਤੀ ਰਾਤ ਤੋਂ ਸਵੇਰ ਤੱਕ ਤੇਜ਼ ਹਵਾਵਾਂ ਦੇ ਨਾਲ ਮੀਂਹ ਪਿਆ ਹੈ, ਜਿਸ ਕਰਕੇ ਠੰਡ ਵੀ ਵੱਧ ਗਈ ਹੈ। ਜਲੰਧਰ 'ਚ ਤਾਂ ਗੜੇਮਾਰੀ ਵੀ ਹੋਈ ਹੈ, ਜਿਸ ਤੋਂ ਬਾਅਦ ਤੇਜ਼ ਹਵਾਵਾਂ ਚੱਲ ਰਹੀਆਂ ਹਨ। ਦੂਜੇ ਪਾਸੇ ਪੰਜਾਬ ਦੇ ਦੋ ਤਿੰਨ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਸਾਰੇ ਜ਼ਿਲ੍ਹਿਆਂ ਵਿੱਚ ਭਾਰੀ ਬਾਰਿਸ਼ ਹੋਈ ਹੈ। ਮੌਸਮ ਵਿਭਾਗ ਮੁਤਾਬਿਕ ਅੱਜ ਵੀ ਰੁਕ ਰੁਕ ਕੇ ਮੀਂਹ ਪਵੇਗਾ, ਬਿਜਲੀ ਚਮਕੇਗੀ ਤੇ ਗੜੇਮਾਰੀ ਦਾ ਯੈਲੋ ਅਲਰਟ ਹੈ। ਮੌਸਮ ਵਿਭਾਗ ਅਨੁਸਾਰ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ ਤੇ ਐਸਏਐਸ ਨਗਰ ਦੇ ਕੁਝ ਇਲਾਕਿਆਂ 'ਚ ਬਿਜਲੀ ਚਮਕਣ ਦੇ ਨਾਲ ਗੜੇਮਾਰੀ ਹੋ ਸਕਦੀ ਹੈ। ਦੂਜੇ ਪਾਸੇ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਬਰਨਾਲਾ, ਮਾਨਸਾ, ਸੰਗਰੂਰ ਤੇ ਮਲੇਰਕੋਟਲਾ ਦੇ ਕੁਝ ਇਲਾਕਿਆਂ 'ਚ ਬਿਜਲੀ ਡਿੱਗਣ ਦੀ ਸੰਭਾਵਨਾ ਹੈ। ਇਹਨਾਂ ਇਲਾਕਿਆਂ ਵਿੱਚ ਤੇਜ਼ ਹਵਾਵਾਂ ਚੱਲ ਸਕਦੀਆਂ ਹਨ। ਇਸ ਤੋਂ ਇਲਾਵਾ ਪਠਾਨਕੋਟ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਦੇ ਕੁਝ ਇਲਾਕਿਆਂ 'ਚ ਭਾਰੀ ਮੀਂਹ ਪੈ ਸਕਦਾ ਹੈ। ਪੁਲਿਸ ਵਿਭਾਗ ਦੇ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਅਧੀਨ ਪੈਂਦੇ ਚਾਰੇ ਪੁਲਿਸ ਥਾਣਿਆਂ ਦੇ ਚਾਰੇ ਹੀ ਐਸਐਚਓ ਅਚਾਨਕ ਬਦਲ ਦਿੱਤੇ ਗਏ ਹਨ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਅਧਿਆਪਕ ਭਰਤੀ ਅਤੇ ਤਰੱਕੀ ਪ੍ਰਕਿਰਿਆ 'ਚ ਇੱਕ ਵਾਰ ਫਿਰ ਸਖਤ ਰੁਖ ਅਪਣਾਉਂਦੇ ਹੋਏ ਟੀਈਟੀ ਪਾਸ ਕੀਤੇ ਬਿਨਾਂ ਮਾਸਟਰ ਕੇਡਰ ਦੇ ਅਹੁਦਿਆਂ 'ਤੇ ਕੀਤੀਆਂ ਗਈਆਂ ਤਰੱਕੀਆਂ 'ਤੇ ਅੰਤਰਿਮ ਰੋਕ ਲਗਾ ਦਿੱਤੀ ਹੈ। ਇਹ ਹੁਕਮ ਜਸਟਿਸ ਦੀਪਿੰਦਰ ਸਿੰਘ ਨਲਵਾ ਨੇ ਹੁਸ਼ਿਆਰ ਸਿੰਘ ਅਤੇ ਹੋਰਨਾਂ ਵੱਲੋਂ ਦਾਇਰ ਪਟੀਸ਼ਨ 'ਤੇ ਸੁਣਵਾਈ ਦੌਰਾਨ ਜਾਰੀ ਕੀਤੇ ਹਨ। ਪਟੀਸ਼ਨਰਾਂ ਦੇ ਸੀਨੀਅਰ ਵਕੀਲ ਵਿਕਾਸ ਚਤਰਥ ਨੇ ਅਦਾਲਤ ਨੂੰ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਚੌਦਾਂ ਸਤੰਬਰ ਦੋ ਹਜ਼ਾਰ ਸਤਾਰਾਂ ਨੂੰ ਜਾਰੀ ਇੱਕ ਸਰਕੂਲਰ ਦੇ ਆਧਾਰ 'ਤੇ ਬਾਰਾਂ ਨਵੰਬਰ ਦੋ ਹਜ਼ਾਰ ਪੱਚੀ ਅਤੇ ਚੌਵੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਅਧਿਆਪਕਾਂ ਨੂੰ ਮਾਸਟਰ ਅਹੁਦੇ 'ਤੇ ਤਰੱਕੀ ਦਿੱਤੀ ਗਈ ਸੀ, ਜਦਕਿ ਇਨ੍ਹਾਂ ਅਧਿਆਪਕਾਂ ਨੇ ਲਾਜ਼ਮੀ ਟੀ ਈ ਟੀ ਪ੍ਰੀਖਿਆ ਪਾਸ ਨਹੀਂ ਕੀਤੀ। ਇਹ ਨਾ ਸਿਰਫ ਰਾਸ਼ਟਰੀ ਅਧਿਆਪਕ ਯੋਗਤਾ ਮਾਪਦੰਡਾਂ ਦੇ ਵਿਰੁੱਧ ਹੈ, ਸਗੋਂ ਸੁਪਰੀਮ ਕੋਰਟ ਦੇ ਤਾਜ਼ਾ ਫੈਸਲੇ ਦੀ ਵੀ ਸ਼ਰੇਆਮ ਉਲੰਘਣਾ ਹੈ। ਜਿਸ ਮਗਰੋਂ ਹਾਈ ਕੋਰਟ ਨੇ ਪਟੀਸ਼ਨਰਾਂ ਦੀ ਦਲੀਲਾਂ ਨੂੰ ਸਵੀਕਾਰ ਕਰਦੇ ਹੋਏ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਅਦਾਲਤ ਨੇ ਸਪਸ਼ਟ ਹੁਕਮ ਦਿੱਤੇ ਹਨ ਕਿ ਜੋ ਅਧਿਆਪਕ ਟੀ ਈ ਟੀ ਪਾਸ ਨਹੀਂ ਹਨ, ਉਹਨਾਂ ਦੀ ਮਾਸਟਰ ਅਹੁਦੇ 'ਤੇ ਹੋਰ ਕੋਈ ਵੀ ਤਰੱਕੀ ਅਗਲੀ ਸੁਣਵਾਈ ਤੱਕ ਪੂਰੀ ਤਰ੍ਹਾਂ ਮੁਲਤਵੀ ਰਹੇਗੀ। ਅਦਾਲਤ ਨੇ ਇਸ ਮਾਮਲੇ ਨੂੰ।
ਸਰ, ਅਸੀਂ ਤਾਂ ਮਤਲਬ ਜਿਹੜਾ ਦੇਖੋ ਸਾਡੀ ਇੱਕ ਗਰੰਟੀ ਰਹਿ ਗਈ, ਉਹ ਵੀ ਸੀਐਮ ਸਾਹਿਬ ਨੇ ਮਾਘੀ ਤੇ ਵੀ ਅਨਾਉਂਸ ਕੀਤਾ ਕਿ ਮਾਰਚ ਮਹੀਨੇ 'ਚ ਉਹ ਵੀ ਅਸੀਂ ਜਿਹੜੀ ਉਹ ਲਾਗੂ ਕਰਨ ਜਾ ਰਹੇ ਹਾਂ। ਬਿਜਲੀ ਤੇ ਦੇ ਹੀ ਰਹੇ ਫ੍ਰੀ, ਆਪਾਂ ਬੱਸਾਂ ਦਾ ਸਫ਼ਰ ਦੇ ਰਹੇ, ਬਹੁਤ ਕੁਝ ਦੇ ਰਹੇ ਲੋਕਾਂ ਨੂੰ, ਪਰ ਇਹ ਮਤਲਬ ਜਿਹੜੀ ਅਗਲੀ ਇੱਕ ਗਰੰਟੀ ਜਿਹੜੀ ਬਾਕੀ ਬਚੀ ਆ, ਉਹ ਵੀ ਮਾਰਚ ਦੇ ਵਿੱਚ ਜਿਹੜੀ ਆ ਉਹ ਬਜਟ ਦੇ ਵਿੱਚ ਪੈਸੇ ਆ ਜਾਣੇ ਆ, ਉਹ ਅਪ੍ਰੈਲ ਮਹੀਨੇ ਸ਼ੁਰੂ ਹੋ ਜੂਗੀ। ਇਸ ਕਰਕੇ ਜਿੰਨੇ ਵਾਅਦੇ ਕਰਕੇ ਆਏ ਸੀਗੇ ਆਮ ਆਦਮੀ ਪਾਰਟੀ ਨੇ, ਜਿੰਨੇ ਵਾਅਦੇ ਲੋਕਾਂ ਨਾਲ ਕੀਤੇ, ਉਹ ਸਾਰੇ ਵਾਅਦੇ ਪੂਰੇ ਜਿਹੜੇ ਕਰਨ ਜਾ ਰਹੇ ਆ। ਉਹ ਤੋਂ ਇਲਾਵਾ ਬੜੇ ਵਾਅਦੇ ਹੋਰ ਲੋਕਾਂ ਦੇ ਪੂਰੇ ਕਰਤੇ। ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਲੋਕਾਂ ਲਈ, ਲੋਕਾਂ ਦੀਆਂ ਸਹੂਲਤਾਂ, ਲੋਕਾਂ ਨੂੰ ਕਿੱਦਾਂ ਸਹੂਲਤਾਂ ਦੇਣੀਆਂ, ਗਰੀਬ ਲੋਕਾਂ ਨੂੰ ਕਿੱਦਾਂ ਸਹੂਲਤਾਂ ਦੇਣੀਆਂ, ਉਹਦੇ ਲਈ ਕੰਮ ਕਰ ਰਹੀ ਹੈ ਰਾਤ ਦਿਨ, ਔਰ ਉਹਦੇ 'ਚ ਬੜੀ ਵੱਡੀ ਸਫਲਤਾ ਵੀ ਮਿਲ ਰਹੀ। ਹਾਂ, ਸਾਰੇ ਪੰਜਾਬ 'ਚ ਕੱਲ੍ਹ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਸ ਲੱਖ ਦੀ ਸਿਹਤ ਬੀਮਾ ਯੋਜਨਾ ਜਿਹੜੀ ਉਹ ਸ਼ੁਰੂ ਕਰਤੀ ਹੈ। ਉਹਦੇ ਸਬੰਧ 'ਚ ਅੱਜ ਸਾਰੇ ਪੰਜਾਬ 'ਚ ਹੀ ਸਾਡੇ ਜਿਹੜੇ ਯੂਥ ਕਲੱਬਾਂ ਦੇ, ਯੂਥ ਵਿੰਗ ਦੇ ਸਾਡੇ ਜਿਹੜੇ ਆਗੂ ਆ, ਉਹਨਾਂ ਨੂੰ ਸਾਰਿਆਂ ਨੂੰ ਸੱਦਿਆ। ਆਪਾਂ ਅਜਨਾਲੇ ਹਲਕੇ ਦੇ ਵਿੱਚ ਆਪਣੀ ਟੀਮ ਸੱਦੀ ਹੈ ਔਰ ਇਹਨਾਂ ਨੂੰ ਉਹ ਮਸ਼ੀਨਾਂ ਜਿਹੜੀਆਂ ਦਿੱਤੀਆਂ, ਜਿਹੜੀਆਂ ਮਸ਼ੀਨਾਂ ਇਹ ਨਾਲ ਲੈ ਕੇ ਤੇ ਅਧਿਕਾਰੀਆਂ ਨੂੰ ਨਾਲ ਲੈ ਕੇ ਖੁਦ ਅਸੀਂ ਖੁਦ ਕਾਰਡ ਬਣਾਵਾਂਗੇ। ਕਿਸੇ ਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਨੂੰ ਕਿਤੇ ਕੋਈ ਪੈਸਾ ਦੇਣ ਦੀ ਲੋੜ ਨਹੀਂ, ਕਿਸੇ ਦਫ਼ਤਰ 'ਚ ਧੱਕੇ ਖਾਣ ਦੀ ਲੋੜ ਨਹੀਂ। ਸਾਡੀ ਟੀਮ ਹਰ ਪਿੰਡ 'ਚ ਜਾਊਗੀ, ਅਧਿਕਾਰੀਆਂ ਨੂੰ ਨਾਲ ਲੈ ਕੇ, ਸਾਡੇ ਯੂਥ ਕਲੱਬਾਂ ਦੇ ਮੁੰਡੇ ਜਿਹੜੇ ਆ ਇਹ ਨਾਲ ਲੈ ਕੇ ਜਾਣਗੇ ਔਰ ਘਰ ਘਰ ਜਾ ਕੇ ਕਾਰਡ ਬਣਾਉਣਗੇ। ਉਹਦੀ ਜਿਹੜੀ ਮੁਹਿੰਮ ਹੈ ਅੱਜ ਅਜਨਾਲੇ ਦੇ ਵਿੱਚ ਅਸੀਂ ਸ਼ੁਰੂ ਕੀਤੀ।
ਕਿੰਨੀ ਕੁ ਲਾਹੇਵੰਦ ਹੋਵੇਗੀ ਇਹ ਸਕੀਮ ਆਮ?
ਸਰ ਦੇਖੋ, ਇਹਦੋਂ ਵੱਡੀ ਤਾਂ ਸਕੀਮ ਹੀ ਕੋਈ ਨਹੀਂ ਆਈ ਅੱਜ ਤੱਕ ਦੇਸ਼ ਜਦੋਂ ਦਾ ਆਜ਼ਾਦ ਹੋਇਆ। ਲੋਕ ਪੱਖੀ ਪਹਿਲੀ ਸਕੀਮ ਆ ਜਦੋਂ ਦਾ ਸੰਤਾਲੀ ਤੋਂ ਬਾਅਦ ਹਿੰਦੁਸਤਾਨ ਆਜ਼ਾਦ ਹੋਇਆ, ਇੱਦਾਂ ਦੀ ਕੋਈ ਸਕੀਮ, ਕਿਉਂਕਿ ਅੱਜ ਦੇ ਯੁੱਗ ਵਿੱਚ ਸਭ ਤੋਂ ਮਹਿੰਗੀਆਂ ਕੀ ਚੀਜ਼ਾਂ ਨੇ? ਸਿਹਤ ਸਹੂਲਤਾਂ, ਐਜੂਕੇਸ਼ਨ, ਔਰ ਸਾਡੀ ਸਰਕਾਰ ਦੋਵਾਂ ਹੀ ਫਰੰਟਾਂ ਦੇ ਉੱਤੇ ਕੰਮ ਕਰ ਰਹੀ ਹੈ। ਔਰ ਸਿਹਤ ਸਹੂਲਤ ਵੀ ਵੇਖੋ, ਦਸ ਲੱਖ ਇਹਦੇ ਵਿੱਚ ਕਿੰਨੇ ਟੈਸਟ ਕਵਰ ਕੀਤੇ ਆ, ਕੈਂਸਰ ਤੱਕ ਦੀਆਂ ਬਿਮਾਰੀਆਂ ਜਿਹੜੀਆਂ ਇਹਦੇ ਵਿੱਚ ਕਵਰ ਕੀਤੀਆਂ, ਔਰ ਪੰਜਾਬ ਦੇ ਬਹੁਤ ਵੱਡੇ ਵੱਡੇ ਹਸਪਤਾਲ ਜਿਹੜੇ ਉਹ ਇਹਦੇ ਨਾਲ ਅਟੈਚ ਕੀਤੇ ਆ। ਸੋ ਮੈਂ ਸਮਝਦਾ ਕਿ ਗਰੀਬ ਬੰਦੇ ਲਈ, ਆਮ ਬੰਦੇ ਲਈ, ਹਰ ਬੰਦੇ ਲਈ ਮਤਲਬ ਇਹ ਕਾਰਡ ਬਹੁਤ ਸਹਾਈ ਹੋਊਗਾ। ਔਰ ਇੱਕ ਕੰਮ ਜਿਹੜਾ ਮੁੱਖ ਮੰਤਰੀ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਨੇ ਕੀਤਾ, ਉਹਦਾ ਹਰ ਬੰਦੇ ਲਈ ਕੀਤਾ। ਇਹ 'ਚ ਕੋਈ ਅਮੀਰੀ ਗਰੀਬੀ ਵਾਲਾ ਕੋਈ ਉਹ ਨਹੀਂ ਹੈ, ਇਹਦੇ 'ਚ ਕੋਈ ਜਾਤ ਪਾਤ, ਊਚ ਨੀਚ, ਕੋਈ ਸਰਟੀਫਿਕੇਟ ਦੀ ਲੋੜ ਨਹੀਂ। ਜਿਹੜਾ ਕੋਈ ਪੇਪਰ ਜਿੱਦਾਂ ਆਧਾਰ ਕਾਰਡ ਵਗੈਰਾ ਚਾਹੀਦਾ ਹੋਊਗਾ, ਉਹ ਸਾਡੀਆਂ ਟੀਮਾਂ ਲੋਕਾਂ ਕੋਲ ਲੈਣਗੀਆਂ। ਹਰ ਪੰਜਾਬੀ ਵਾਸਤੇ, ਹਰ ਪੰਜਾਬੀ ਪਰਿਵਾਰ ਵਾਸਤੇ ਇਹ ਸਹੂਲਤ ਹੈ। ਔਰ ਮੇਰਾ ਖਿਆਲ ਹੈ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਪਹਿਲੀ ਸਭ ਤੋਂ ਵੱਡੀ ਲੋਕ ਪੱਖੀ ਸਹੂਲਤ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਦਿੱਤੀ।
ਜਿੰਨੇ ਵੀ ਬੰਦੇ ਆ, ਭਾਵੇਂ ਕੋਈ ਮੇਰੇ ਨਾਲ ਭਾਵੇਂ ਨਹੀਂ ਨਾਲ, ਜਿੰਨੇ ਹੈਰੋਇਨ ਸਮੈਕ ਵੇਚਣੀ ਮੈਨੂੰ ਵੋਟ ਨਾ ਪਾਵੇ ਭਾਊ, ਮੈਂ ਹੈਰੋਇਨ ਸਮੈਕ ਵਾਲੇ ਦੀ ਮੱਤ ਨਹੀਂ ਜੇ ਕਰਨੀ। ਸਿੱਧੀ ਸਪਸ਼ਟ ਗੱਲ, ਮੈਂ ਨਹੀਂ ਜੇ ਕਰਨੀ ਮੱਤ। ਮੇਰਾ ਸਗਾ ਭਰਾ ਵੀ ਹੋਊ ਨਾ, ਮੇਰੇ ਚਾਚੇ ਬਾਬੇ ਦਾ ਪੁੱਤ ਵੀ ਹੋਊ, ਜੇ ਉਹ ਆਊ ਵੀ ਆ ਸਮੈਕ ਵੇਚਣ ਵਾਲਾ ਆਪਣਾ ਬੰਦਾ ਫੜਿਆ ਗਿਆ ਛਡਾ ਦਿਓ, ਮੈਂ ਨਹੀਂ ਜੇ ਛਡਾਉਣਾ। ਮੈਨੂੰ ਜਿੰਨੇ ਘੜੀ ਕੁ ਨੂੰ ਛੱਡਣਾ ਨਾ, ਮੈਨੂੰ ਹੁਣੇ ਛੱਡ ਦੇ, ਜਿੰਨੇ ਸਮੈਕ ਵੇਚਣੀ ਹੁਣੇ ਛੱਡ ਦੇ। ਮੈਂ ਨਹੀਂ ਸਮੈਕ ਹੀਰੋਇਨ ਵਾਲੇ ਦੀ ਭਾਊ ਸਿਫਾਰਸ਼ ਕਰਨੀ। ਲੋਕਾਂ ਦੇ ਪੁੱਤ ਮਾਰ ਤੇ ਘਰਾਂ ਦੇ ਘਰ ਵਿਹਲੇ ਕਰਦੇ ਆ, ਇਹੋ ਜਿਹੀਆਂ ਵੋਟਾਂ ਤੋਂ ਬਿਨਾਂ ਹੀ ਆਪਾਂ ਚੰਗੇ ਆ। ਇਧਰੋਂ ਥੋੜਾ ਰਾਜ ਕਰ ਲੇ ਬੰਦਾ ਯਾਰ। ਜੇ ਕੋਈ ਆਪ ਪੁੱਠੇ ਰਾਹੇ ਪਿਆ, ਇਹਦਾ ਇਹ ਥੋੜਾ ਮਤਲਬ ਉਹਨੇ ਨਸ਼ਾ ਵੇਚਣ ਲੱਗ ਪੈਣਾ। ਉਹਦਾ ਬੰਦਾ ਇਲਾਜ ਕਰਾਵੇ, ਨਹੀਂ ਛੱਡਦਾ ਉਹ ਜਿੱਥੇ ਮਰਜ਼ੀ ਧੱਕੇ ਖਾਵੇ, ਢੱਠੇ ਖੂਹ 'ਚ ਪਵੇ, ਲੋਕਾਂ ਦੇ ਪੁੱਤ ਤਾਂ ਨਾ ਮਾਰੇ। ਇਹ ਥੋੜਾ ਵੀ ਆਪਾਂ ਲੋਕਾਂ ਦੇ ਪੁੱਤ ਮਰਵਾ ਦੇਣੇ। ਇਹ ਥੋੜਾ ਵੀ ਯਾਰ ਜੇ ਕਿਸੇ ਵੋਟਾਂ ਪਾਈਆਂ ਤੇ ਉਹ ਆਖੂ ਮੈਂ ਚਿੱਟਾ ਵੇਚਣਾ, ਵੀ ਅਸੀਂ ਵੋਟਾਂ ਲੈ ਕੇ ਲੋਕਾਂ ਦੇ ਪੁੱਤ ਥੋੜਾ ਮਰਵਾ ਦੇਣੇ ਆ। ਮੈਂ ਬੰਦੇ ਦੀ ਅੱਖ ਤੇ ਮੱਥਾ ਵੇਖ ਕੇ ਦੱਸ ਦੇਣਾ ਬੰਦਾ ਕਿੱਥੇ ਖੇਡਦਾ, ਵੀ ਬਾਬੇ ਨਾਨਕ ਦੀ ਮਿਹਰ ਆ। ਅੱਖਾਂ ਵੇਖ ਕੇ ਦੱਸਦਾ ਕਿ ਬੰਦਾ ਕਿੱਥੇ ਤੁਰਿਆ ਫਿਰਦਾ। ਉਹ ਜਦੋਂ ਸਰਕਾਰ ਬਣੀ, ਉਹ ਹਰ ਸਰਕਾਰ 'ਚ ਢੋ ਲਾ ਲੈਂਦੇ ਨਾ ਪੈਸੇ ਦੇ ਕੇ, ਉਹਨਾਂ ਜਾਂ ਤੇ ਸਰਪੰਚ ਨੂੰ ਕੋਈ ਨਾ ਕੋਈ ਦੇ ਦੇਣਾ ਜਾਂ ਫਿਰ ਐਮਐਲਏ ਮੰਤਰੀ ਨੂੰ ਕੋਈ ਨਾ ਕੋਈ ਦੇ ਦੇਣਾ। ਉਹ ਆਪਣੇ ਬੰਦਿਆਂ ਰਾਹੀਂ ਪਹੁੰਚ ਕੀਤੀ ਮੇਰੇ ਕੋਲ ਉੱਥੇ, ਮੈਨੂੰ ਤਾਂ ਪਤਾ ਹੀ ਨਹੀਂ ਵੀ ਇਹ ਉਹ ਕੂਕੇ ਆ, ਮੈਂ ਸ਼ਕਲੋਂ ਨਹੀਂ ਜਾਣਦਾ। ਉਹ ਪਹੁੰਚ ਗਏ ਉੱਥੇ ਸੈਕਟਰੀਏਟ, ਆਪਣੇ ਬੰਦੇ ਲੈ ਕੇ ਚੱਲ ਗਏ। ਇਹ ਫਲਾਣੇ ਫਲਾਣੇ, ਮੈਂ ਕਿਹਾ ਫਲਾਣੇ ਨਹੀਂ ਇਹ, ਮੈਂ ਕਿਹਾ ਕਿਤੇ ਕੂਕੇ ਤਾਂ ਨਹੀਂ ਸੈਦੋ ਵਾਲੇ? ਇਹ ਆਹੋ ਹੀ ਆ ਕੂਕੇ। ਮੈਂ ਇਹਨਾਂ ਨੂੰ ਕੱਢੋ ਬਾਹਰ ਹੁਣੇ ਸੈਕਟਰੀਏਟ ਤੋਂ। ਮੈਂ ਕਿਹਾ ਇਹਦੇ ਵੱਡੇ ਸਮਗਲਰ, ਇਹਨਾਂ ਦੇ ਦਾਦੇ ਬਾਬੇ, ਇਹਨਾਂ ਦੇ ਪਿਓ, ਇਹ ਆਪ, ਇਹਨਾਂ ਦੇ ਮੈਂ ਇਲਾਕਾ ਗਾਲਤਾ ਫੜ ਕੇ ਇਹਨਾਂ ਬੇੜਾ ਗਰਕ ਕਰਤਾ, ਕੱਢੋ ਬਾਹਰ ਇਹਨਾਂ ਨੂੰ। ਉਹਨਾਂ ਨੂੰ ਭਾਊ ਜੀ ਉੱਥੋਂ ਭਜਾਇਆ ਸੈਕਟਰੀਏਟੋਂ। ਉਹਨਾਂ ਉਸ ਗੱਲ ਨੂੰ ਦੋ ਤਿੰਨ ਸਾਲ ਲੰਘ ਗਏ, ਲੰਘ ਗਏ ਤੇ ਫੇਰ ਆਪਣੇ ਬੰਦੇ ਆ ਕੇ ਇਹ ਜੀ ਉਹਨਾਂ ਦੇ ਨਾ ਉਦੋਂ ਆਪਾਂ ਗੱਲਾਂ ਕਰਨ ਲੱਗ ਪਏ ਵੀ ਬੱਚਿਆਂ ਨੂੰ ਵੀ ਚਾਹੀਦਾ ਆਖਣ ਮਾਂ ਪਿਓ ਨੂੰ ਜਾ ਕੇ ਵੀ ਸਾਨੂੰ ਸਕੂਲ ਦੇ ਵਿੱਚ ਤੇ ਸਮਾਜ ਦੇ ਵਿੱਚ ਲੋਕ ਮਾੜਾ ਚੰਗਾ ਬੋਲਦੇ ਆ। ਉਹਨਾਂ ਉਹ ਮੇਰਾ ਪੁਆਇੰਟ ਫੜ ਲਿਆ। ਐ ਉਹ ਜੀ ਉਹਨਾਂ ਦੇ ਬੱਚੇ ਆਂਦੇ ਆ, ਜੇ ਡੈਡੀ ਤੁਸੀਂ ਚਿੱਟਾ ਵੇਚਣਾ ਨਾ ਬੰਦ ਕੀਤਾ, ਅਸੀਂ ਘਰੇ ਨਹੀਂ ਜਾਣਾ, ਅਸੀਂ ਘਰ ਛੱਡ ਕੇ ਤੁਹਾਨੂੰ ਛੱਡ ਕੇ ਨਿਕਲ ਜਾਣਾ ਜੀ। ਮੈਂ ਕਿਹਾ ਵੀ ਵਾਕਈ ਖਰੇ ਸੱਚੀ ਗੱਲ ਹੋਊਗੀ, ਇਹੋ ਗੱਲ ਹੀ ਹੋਣੀ ਆ। ਤੇ ਮੈਂ ਆਖੇ ਲੱਗ ਗਿਆ ਨਾ, ਸ਼ਾਮਲ ਕਰਾਤੇ। ਉਹ ਸ਼ਾਮਲ ਕਰਾਤੇ, ਜੋ ਸ਼ਾਮਲ ਹੋਏ ਮੈਨੂੰ ਪਤਾ ਲੱਗਾ ਵੀ ਉਹ ਚਿੱਟਾ ਵੇਚਣੋਂ ਹਟੇ ਨਹੀਂ। ਮੈਂ ਕੀਤਾ ਫਿਰ ਡੀਐਸਪੀ ਸਾਹਿਬ ਨੂੰ ਫੋਨ, ਮੈਂ ਕਿਹਾ ਵਿੱਚੇ ਬੁੜੀਆਂ ਵਿੱਚੇ ਬੰਦੇ ਦੋ ਇਹਨਾਂ ਦੇ ਠੋਕ ਕੇ ਪਰਚੇ। ਲੋਕਾਂ ਦੇ ਪੁੱਤ ਗਾਲਦੇ, ਇਹਨਾਂ ਦੀਆਂ ਬੁੜੀਆਂ, ਦੂਜਿਆਂ ਦੀਆਂ ਨਹੀਂ ਬੁੜੀਆਂ, ਦੂਜਿਆਂ ਦੇ ਨਹੀਂ ਪਰਿਵਾਰ, ਜਿਨ੍ਹਾਂ ਦੇ ਪੁੱਤਾਂ ਨੂੰ ਇਹ ਚਿੱਟਿਆਂ ਤੇ ਲਾਉਂਦੇ ਆ। ਉਸ ਘਰ ਨੂੰ ਪੁੱਛੋ ਜਿਹਦਾ ਪੁੱਤ ਚਿੱਟੇ ਤੇ ਲੱਗਾ ਵਾ, ਜਿਹੜਾ ਘਰੋਂ ਦਸ ਰੁਪਏ ਵੀਹ ਰੁਪਏ ਭਾਂਡੇ ਚੁੱਕ ਚੁੱਕ ਵੇਚੀ ਜਾਂਦਾ, ਘਰ ਦੀਆਂ ਲਾਈਟਾਂ ਲਾ ਲਾ ਪੱਖੇ ਲਾ ਲਾ ਵੇਚਦੇ ਆ। ਉਹਨਾਂ ਮਾਵਾਂ ਨੂੰ ਪੁੱਛੋ ਕੀ ਭਾਅ ਤੁੱਲਦੀ ਆ। ਉਹਦੇ ਮਾਂ ਪਿਓ ਉਹਨੂੰ ਬੱਚੇ ਨੂੰ ਘਰੇ ਇਕੱਲੇ ਛੱਡ ਕੇ ਨਹੀਂ ਜਾਂਦੇ ਵੀ ਇਹਨੇ ਪਤਾ ਨਹੀਂ ਕੀ ਵੇਚ ਦੇਣਾ, ਕਿਹੜੇ ਵੇਲੇ ਕੀ ਕਰ ਦੇਣਾ। ਭਾਊ ਜੀ, ਜਿਹੜੀ ਚੀਜ਼ ਗਲੀਆਂ ਮਹੱਲਿਆਂ 'ਚ ਸਮਾਜ 'ਚ ਵਾਧੂ ਮਿਲੂ ਨਾ, ਪੁੜੀਆਂ 'ਚ ਮਿਲੂ, ਉਹ ਦੁੱਧ ਤੇ ਬੁੱਧ ਫੁੱਟਣ ਲੱਗਿਆ ਪਤਾ ਨਹੀਂ ਲੱਗਣਾ ਕਿਹੜੇ ਵੇਲੇ ਕਿਹਦੇ ਬੱਚੇ ਨੇ ਉਹ ਰਾਹ ਪੈ ਜਾਣਾ। ਇਹ ਪਤਾ ਨਹੀਂ ਲੱਗਣਾ ਕਿਹਦੇ ਬੱਚੇ ਨੇ, ਕਿਹੜੇ ਪੋਲੀਟੀਸ਼ੀਅਨ ਦੇ ਬੱਚੇ ਨੇ ਤੇ ਕਿਹੜੇ ਅਫਸਰ ਦੇ ਬੱਚੇ ਨੇ ਉਹ ਰਾਹ ਪੈ ਜਾਣਾ। ਤੇ ਮੁੜ ਕੇ ਆਪਾਂ ਪਛਤਾਉਣਾ ਵੀ ਜੇ ਉਦੋਂ ਕੰਟਰੋਲ ਕੀਤਾ ਹੁੰਦਾ ਸ਼ਾਇਦ ਮੇਰਾ ਬੱਚਾ ਇਸ ਰਾਹ ਨਾ ਪਈ। ਜਿਹਨੇ ਜਿੱਥੋਂ ਪਾਈ ਦਾ ਮਤਲਬ ਜੇ ਕਿਸੇ ਨੇ ਦਸਾਂ ਨੌਆਂ ਦੀ ਕਿਰਤ ਕਰਕੇ ਤਰੱਕੀ ਕੀਤੀ ਹੋਵੇ ਨਾ, ਉਹਨੂੰ ਹੁੰਦਾ ਮੈਂ ਦਸਾਂ ਨੌਆਂ ਦੀ ਕਿਰਤ ਕਰਕੇ ਤਰੱਕੀ ਕੀਤੀ ਆ, ਮੈਂ ਮਿਹਨਤ ਕਰਕੇ ਹੀ ਵਧਣਾ ਅੱਗੇ। ਤੇ ਜਿਹੜੇ ਬੰਦੇ ਨੇ ਅੱਤਵਾਦ ਦੇ ਵੇਲੇ ਕਤਲ ਕਰਾਏ ਹੋਣ, ਮੁੰਡੇ ਮਰਵਾਏ ਹੋਣ, ਪੰਜਾਬ ਪੁਲਿਸ ਦੇ ਡੀਜੀਪੀ ਕੇਪੀਐਸ ਗਿੱਲ ਨਾਲ ਬਹਿ ਕੇ ਦਰਬਾਰ ਸਾਹਿਬ ਦੀਆਂ ਟੌਟੀਆਂ ਕੀਤੀਆਂ ਹੋਣ, ਉਦੋਂ ਮੁੰਡੇ ਮਰਵਾਏ ਤੇ ਆਪ ਜਦੋਂ ਅੰਦਰ ਸਾਰੇ ਮਾਰੇ ਗਏ ਤੇ ਆਪ ਹੱਥ ਖੜੇ ਕਰਕੇ ਦੋਵੇਂ ਜਣੇ ਬਾਹਰ ਆ ਗਏ, ਇੱਕ ਇਹ ਤੇ ਕਨਾਲ ਦੇ ਗੁਆਂਢੀ ਹਲਕੇ ਵਾਲਾ, ਇਹ ਬਚ ਗਏ। ਇਹ ਕਿਵੇਂ ਬਚ ਗਏ? ਜੇ ਸੱਚੇ ਸਿੰਘ ਹੁੰਦੇ ਤੇ ਇਹਨਾਂ ਦੀ ਵੀ ਉੱਥੇ ਸ਼ਹਾਦਤ ਹੁੰਦੀ, ਇਹ ਕਿਵੇਂ ਬਚ ਗਏ? ਉਹਦੇ ਬਾਅਦ ਇਹ ਫੈਡਰੇਸ਼ਨ ਦਾ ਪ੍ਰਧਾਨ ਬਣ ਗਿਆ। ਇੱਕ ਮੁੰਡੇ ਨੂੰ ਪ੍ਰਧਾਨ ਬਣਾ ਦੇਣਾ ਦਸ ਹਜ਼ਾਰ ਲੈ ਕੇ, ਦੂਜੇ ਵੀਹ ਹਜ਼ਾਰ ਦੇ ਦੇਣਾ, ਇਹਨੇ ਦੂਜੇ ਗਲ ਸਰੂਪਾ ਪਾ ਦੇਣਾ। ਉਹਨਾਂ ਆਪੋ ਆਪੋ ਚ ਗੋਲੀਓ ਗੋਲੀ, ਉਹਨੇ ਕਹਿਣਾ ਮੈਂ ਪ੍ਰਧਾਨ ਹਾਂ, ਮੈਨੂੰ ਗਿੱਲ ਨੇ ਪਾਇਆ ਸਰੂਪਾ, ਦੂਜੇ ਕਹਿਣਾ ਮੈਂ ਪ੍ਰਧਾਨ ਹਾਂ। ਇਹਨੇ ਉਦੋਂ ਬੜੇ ਕਤਲ ਕਰਾਏ। ਮੁੜ ਕੇ ਭਾਊ ਜੀ ਇਸ ਬੰਦੇ ਨੇ ਅੰਮ੍ਰਿਤਸਰ ਹੋਰ ਕਈ ਥਾਵਾਂ ਤੇ ਝੂਠੇ ਸੱਚੇ ਬਿਆਨੇ ਕਰਕੇ ਜਿਹੜੀਆਂ ਜਾਇਦਾਦਾਂ ਹੈਗੀਆਂ ਨਹੀਂ ਸੀ, ਝੂਠੇ ਨੰਬਰ ਲਵਾ ਲਵਾ ਕੇ ਇਹਨੇ ਬਿਆਨੇ ਕੀਤੇ। ਉਹ ਕਈ ਬੰਦੇ ਮੇਰੇ ਕੋਲ ਆਏ ਆ, ਮੈਂ ਤੇ ਗੱਲ ਨਹੀਂ ਕਰਦਾ ਬਹੁਤੀ ਵੀ ਕੀ ਯਾਰ ਇਹਦਾ ਆਖੀਏ, ਇਹਦਾ ਤੇ ਹੈਗਾ ਹੀ ਪਿੱਛੇ ਹੀ ਕੁਝ ਨਹੀਂਗਾ।